ਕੁਝ ਮਹੀਨੇ ਪਹਿਲਾਂ ਅਜਨਾਲਾ ਨੇੜਲੇ ਪਿੰਡ ਅੰਬਕੋਟਲੀ ਦੇ ਇੱਕ ਪਰਿਵਾਰ ਵਿੱਚੋਂ ਚਾਰ ਜੀਆਂ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ ਦੇ ਪਰਿਵਾਰਾਂ ਨੂੰ ਅੱਜ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਨੇ ਰੈੱਡ ਕਰਾਸ ਅੰਮ੍ਰਿਤਸਰ ਵੱਲੋਂ 4 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦਾ ਚੈੱਕ ਦਿੱਤਾ ਹੈ ਉਨ੍ਹਾਂ ਇਸ ਮੌਕੇ ਦੱਸਿਆ ਕਿ ਪਰਿਵਾਰ ਦੀ ਆਰਥਿਕ ਸਹਾਇਤਾ ਲਈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਕੇਸ ਭੇਜਿਆ ਗਿਆ ਹੈ ਅਤੇ ਛੇਤੀ ਹੀ ਉਹਨਾਂ ਵੱਲੋਂ ਵੀ ਬੰਦੀ ਸਹਾਇਤਾ ਪਰਿਵਾਰ ਨੂੰ ਭੇਜੀ ਜਾਵੇਗੀ ਕੁਝ ਮਹੀਨੇ ਪਹਿਲਾਂ ਅਜਨਾਲਾ ਨੇੜਲੇ ਪਿੰਡ ਅੰਬਕੋਟਲੀ ਦੇ ਇੱਕ ਪਰਿਵਾਰ ਵਿੱਚੋਂ ਚਾਰ ਜੀਆਂ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ ਦੇ ਪਰਿਵਾਰਾਂ ਨੂੰ ਅੱਜ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਨੇ ਰੈੱਡ ਕਰਾਸ ਅੰਮ੍ਰਿਤਸਰ ਵੱਲੋਂ 4 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦਾ ਚੈੱਕ ਦਿੱਤਾ ਉਹਨਾਂ ਇਸ ਮੌਕੇ ਦੱਸਿਆ ਕਿ ਪਰਿਵਾਰ ਦੀ ਆਰਥਿਕ ਸਹਾਇਤਾ ਲਈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਕੇਸ ਭੇਜਿਆ ਗਿਆ ਹੈ ਅਤੇ ਛੇਤੀ ਹੀ ਉਹਨਾਂ ਵੱਲੋਂ ਵੀ ਬੰਦੀ ਸਹਾਇਤਾ ਪਰਿਵਾਰ ਨੂੰ ਭੇਜੀ ਜਾਵੇਗੀ। ਪਿਛਲੇ 4-5 ਮਹੀਨੇ ਪਹਿਲਾਂ ਸਾਡੇ ਇੱਕ ਐਕਸੀਡੈਂਟ ਹੋਇਆ ਸੀ ਜਿੱਥੇ ਇਹਨਾਂ ਦੇ ਪਰਿਵਾਰ ਦੇ ਚਾਚੀ ਜਿਹੜੇ ਆ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀਗੀ ਇਹ 크ਿਸਚਨ ਭਾਈਚਾਰੇ ਦਾ ਸਾਡਾ ਪਰਿਵਾਰ ਹੈ। ਇਹ ਇਸ ਪਿੰਡ ਦਾ ਉਹਦੇ ਲਈ ਮੈਂ ਦੋ ਤਰ੍ਹਾਂ ਦੀਆਂ ਫਾਈਲਾਂ ਤਿਆਰ ਕਰਵਾਈਆਂ ਸੀ ਇੱਕ ਡੀਸੀ ਸਾਹਿਬ ਕੋਲ ਉਹ ਇੱਕ ਮੁੱਖੰਤੀ ਸਾਹਿਬ ਕੋਲ ਮੁੱਖੰਤੀ ਸਾਹਿਬ ਵਾਲੀ ਫਾਈਲ ਜਿਹੜੀ ਆ ਉਹ ਚੰਡੀਗੜ੍ਹ ਗਈ ਹੈ ਤੇ ਡੀਸੀ ਸਾਹਿਬ ਵੱਲੋਂ ਅਸੀਂ ਜਿਹੜਾ 1-1 ਲੱਖ ਦਾ ਚੈੱਕ ਜਿਹੜਾ ਚਾਹਦੇ ਜੀ ਆ ਵਾਸਤੇ ਜਿਹੜਾ 4 ਲੱਖ ਦਾ ਚੈੱਕ ਜਿਹੜਾ ਉਹ ਮੈਂ ਅੱਜ ਦੇਣ ਆਇਆ ਸੀਗਾ ਦੇਖੋ ਪ੍ਰਮਾਤਮਾ ਦੀ ਮਾਤ ਹੁੰਦੀ ਹੈ ਆਪਾਂ ਜੀਤ ਦੀ ਵਾਪਸ ਲਿਆ ਸਕਦੇ ਪਰ ਆਪਾਂ ਜਿੰਨੀ ਮਤ ਕਰ ਸਕਦੇ ਆ ਆਪਾਂ ਨੂੰ ਕਰਨੀ ਚਾਹੀਦੀ ਹੈ ਉਹ ਮਦਦ ਕਰਨ ਵਾਸਤੇ ਮੈਂ ਆਇਆ ਸੀਗਾ ਉਦੋਂ ਮੈਂ ਪ੍ਰਮਾਤਮਾਗੇ ਅਰਦਾਸ ਕਰਦਾਂਗੇ ਪਰਵਾਦ ਨੂੰ ਹੋਰ ਬਲ ਬਖਸ਼ੇ ਚੜ ਦੀ ਕਲਾ ਚ ਰਹਿਣ ਅਸੀਂ ਜਿੰਨੇ ਜੋਗੇ ਆ ਇਹਨਾਂ ਦੇ ਨਾਲ ਪਿੰਡ ਵਾਲਿਆਂ ਦੀ ਕੁਝ ਮੰਗਾ ਸੀ ਕਿ ਆ ਦੇ ਪਿੰਡ ਵਾਲਿਆਂ ਨੇ ਜਿਹੜੀਆਂ ਮੰਗਾ ਦਸੀਆਂ ਉਹ ਆਪਾਂ ਸਾਰੀਆਂ ਪੂਰੀਆਂ ਕਰਦਾਂਗੇ ਕੋਈ ਗੱਲ ਇੱਕ ਵੇਦਕਾ ਮਿਲਕ ਪਲਾਂਟ ਵਾਲੀ ਉਹਨਾਂ ਨੇ ਅੱਜ ਦੱਸੀਆਂ ਗੱਲ ਉਹ ਕੋਈ ਨਹੀਂ ਨਾਲੇ ਕੋਈ ਚੰਗੀ ਜਗ੍ਹਾ ਵੇਖ ਕੇ ਉਹਨਾਂ ਨੂੰ ਜਗ੍ਹਾ ਦਿੰਦੇ ਆ ਉੱਥੇ ਆਪਾਂ ਜਿਹੜਾ ਉਹ ਡੇਦੀ ਦਾ ਕੰਮ ਹੈ ਉੱਥੇ ਲੈ ਹੁੰਦੇ ਆ ਜੀਮ ਸਾਹਿਬ ਨਾਲ ਗੱਲ ਕਰਦੇ। ਠੀਕ ਹੈ ਜੀ ਸਰਪੰਚ ਸਾਹਿਬ ਅੱਜ ਪਰਿਵਾਰਾਂ ਦੀ ਮਤ ਦਿੱਤੀ ਗਈ ਮੰਤਰੀ ਸਾਹਿਬ ਨੂੰ। ਹਾਂਜੀ ਹਾਂਜੀ ਇਹ ਮੰਤਰੀ ਸਾਹਿਬ ਜਦੋਂ ਇਹਨਾਂ ਦੇ ਪਰਿਵਾਰ ਦਾ ਮਾਨੂੰ ਮਤਲਬ ਬੜਾ ਵੱਡਾ ਇਹ ਝਟਕਾ ਵੱਜਾ ਸੀ ਜਦੋਂ ਇੱਕ ਇਕੋ ਪਰਿਵਾਰ ਦੀਆਂ ਚਾਰ ਮੌਤਾਂ ਹੋਈਆਂ ਨੇ। ਤੇ ਮੰਤਰੀ ਸਾਹਿਬ ਉਦੋਂ ਉਸੇ ਵੇਲੇ ਪਹੁੰਚ ਗਏ ਸੀ। ਉਦੋਂ ਵੀ ਮੰਤਰੀ ਸਾਹਿਬ ਮਤਲਬ ਇਹਨਾਂ ਦੀ ਆਪਣੀ ਜੇਬ ਦੇ ਵਿੱਚੋਂ ਵੀ ਮਤ ਕਰਕੇ ਗਏ ਸੀ। ਤੇ ਹੁਣ ਉਹਨਾਂ ਨੇ ਜਿਹੜੀ ਰੈੱਡ ਕਰਾਸ ਤੋਂ 4 ਲੱਖ ਦਾ ਜਿਹੜਾ ਇਹਨਾਂ ਨੂੰ ਚੈੱਕ ਦਿੱਤਾ ਹੈ। ਤੇ ਬਾਕੀ ਉਹਨਾਂ ਕਹਾਂ ਵੀ ਮੁੱਖ ਮੰਤਰੀ ਰਾਹਤ ਫੰਡ ਚੋਂ ਵੀ ਇਹਨਾਂ ਨੂੰ ਪੈਸੇ ਦਵਾਏ ਜਾਣਗੇ ਤੇ ਮੈਂ ਪਹਿਲੇ ਹੀ ਇਦਾਂ ਦੇ ਆਪਣੇ ਹਲਕੇ ਦੇ ਨੇਤਾ ਵੇਖੇ ਆ ਵੀ ਜਿਹੜੇ ਆਪਣੀ ਜੇਬ ਚੋਂ ਵੀ ਗਰੀਬਾਂ ਦੀ ਜਿਹੜੀ ਮਤ ਕਰਦੇ ਨੇ ਸੇਵਮ ਸਿੰਘ ਅੱਜ ਮੰਤਰੀ ਸਾਹਿਬ ਨੇ ਕਿੰਨਾ ਚੱਕ ਦਿੱਤਾ ਕੀ ਕਹਿੰਦੇ 1 ਲੱਖ ਦਾ 4 ਲੱਖ ਦਾ ਚੱਕ ਦਿੱਤਾ ਹਾਂ ਤੇ ਹੋਰ ਵੀ ਬਲੀ ਮਤ ਕੀਤੇ ਨੇ ਮੰਤਰੀ ਸਾਹਿਬ ਨੇ ਕੀ ਕਹਣਾ ਚਾਹੁੰਦੇ ਜੀ ਧੰਨਵਾਦ ਕਰਦੇ ਹੋ ਜੀ ਹਾਂ ਜੀ ਬਹੁਤ ਧੰਨਵਾਦ ਕਰਨੇ ਇਹਨਾਂ ਦਾ